ਵੀਡੀਓ ਨਾਲ ਜੁੜੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman solar ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਪਿੰਡ ਦਾ ਨਾਂ ਹੈ ਜੀ ਚੱਕ ਚਿਮਨਾ, ਜ਼ਿਲ੍ਹਾ ਪਠਾਨਕੋਟ। ਕੁਝ ਟਾਈਮ ਪਹਿਲਾਂ ਕਿਸਾਨ ਵੀਰ ਨੇ ਇਹ ਸੋਲਰ ਸਿਸਟਮ ਲਵਾਇਆ ਸੀ ਤੇ ਇੱਥੇ ਜਿਹੜੀ ਮੋਟਰ ਪਾਈ ਸੀ ਉਹ ਗ੍ਰਿਡ ਮੋਟਰ ਵਰਤੀ ਗਈ ਸੀ। ਪਹਿਲਾਂ ਮੋਟਰ ਨੇ ਵਧੀਆ ਪਾਣੀ ਦਿੱਤਾ, ਪਰ ਕੁਝ ਟਾਈਮ ਚੱਲਣ ਤੋਂ ਬਾਅਦ ਮੋਟਰ ਪਾਣੀ ਘਟਾ ਗਈ ਤੇ ਬੱਦਲਵਾਈ ਦੇ ਵਿੱਚ ਟ੍ਰਿਪ ਇਸ਼ੂ ਬਹੁਤ ਜ਼ਿਆਦਾ ਸੀ, ਕਿਉਂਕਿ ਗ੍ਰਿਡ ਮੋਟਰ ਸੀ, ਇਸ ਕਰਕੇ ਵੀ ਇਹ ਪ੍ਰੋਬਲਮ ਜ਼ਿਆਦਾ ਆਉਂਦੀ ਸੀ। ਕਿਸਾਨ ਵੀਰ ਨੇ YouTube ਤੋਂ ਵੀਡੀਓ ਵੇਖ ਕੇ ਨੰਬਰ ਲੈ ਕੇ ਆਪਣੇ ਨਾਲ ਸੰਪਰਕ ਕੀਤਾ ਤੇ ਆਪਣੇ ਤੋਂ ਇਹਨਾਂ ਨੇ ਹੁਣ ਮੋਟਰ ਲੈ ਕੇ ਪਾਈ ਹੈ ਇੱਥੇ ਨੈਸਾ। ਜਿਹੜੀ ਪਹਿਲਾਂ ਵਾਲੀ ਮੋਟਰ ਸੀ ਉਹ ਇਹਨਾਂ ਦੀ 38 39 ਫ੍ਰੀਕੁਐਂਸੀ ਤੇ ਵੀ ਪਾਣੀ ਨਹੀਂ ਸੀ ਚੁੱਕਦੀ, ਕੁੱਲ ਮਿਲਾ ਕੇ ਪਰਫਾਰਮੈਂਸ ਨਹੀਂ ਸੀ ਆਉਂਦੀ ਪਈ ਸੋਲਰ ਪੰਪ ਦੀ। ਹੁਣ ਇਹਨਾਂ ਨੇ ਉਹ ਗ੍ਰਿਡ ਵਾਲੀ ਮੋਟਰ ਕੱਢ ਕੇ, ਆਹ ਵੇਖੋ ਜਿਹੜੀ ਆਹ ਮੋਟਰ ਪਈ ਏ, ਇਹ ਗ੍ਰਿਡ ਵਾਲੀ ਮੋਟਰ ਕੱਢ ਕੇ ਇਹਨਾਂ ਨੇ ਇੱਥੇ ਸੋਲਰ ਸਪੈਸ਼ਲ ਨੈਸਾ ਦੀ ਮੋਟਰ ਪਾਈ ਏ। ਤੇ ਕਿਸਾਨ ਵੀਰ ਦੇ ਕਹਿਣ ਮੁਤਾਬਕ ਇਹੋ ਜਿਹੇ ਮੌਸਮ ਦੇ ਵਿੱਚ ਪਹਿਲਾਂ ਇਹਨਾਂ ਨੂੰ ਪਾਣੀ ਨਹੀਂ ਸੀ ਮਿਲਦਾ। ਅੱਜ ਜਿਵੇਂ ਤੁਹਾਨੂੰ ਵਿਖਾ ਦਈਏ ਵੀ ਜਿਹੜਾ ਮੌਸਮ ਏ ਉਹ ਬੱਦਲਵਾਈ ਜੀ ਵਾਲਾ ਏ, ਹੁਣ ਥੋੜ੍ਹੀ ਥੋੜ੍ਹੀ ਧੁੱਪ ਆਈ ਏ ਤੇ ਇਸ ਬੱਦਲਵਾਈ ਵਾਲੇ ਮੌਸਮ ਦੇ ਵਿੱਚ ਵੀ ਇਸ ਮੋਟਰ ਦੀ ਪਰਫਾਰਮੈਂਸ ਬਾਕਮਾਲ ਏ। ਤੁਹਾਨੂੰ ਫ੍ਰੀਕੁਐਂਸੀ ਵੀ ਵਿਖਾਉਂਦੇ ਆ, ਕਿੰਨੀ ਫ੍ਰੀਕੁਐਂਸੀ ਤੇ ਇਸ ਟਾਈਮ ਮੋਟਰ ਚੱਲਦੀ ਪਈ ਏ, ਕਿੰਨੇ ਐਂਪੀਅਰ ਲੈਂਦੀ ਪਈ ਏ। ਇਸ ਵੇਲੇ 49.40 ਫ੍ਰੀਕੁਐਂਸੀ ਚੱਲਦੀ ਪਈ ਏ ਤੇ 49.40 ਫ੍ਰੀਕੁਐਂਸੀ ਤੇ ਮੋਟਰ ਬਹੁਤ ਸੋਹਣੀ ਪਰਫਾਰਮੈਂਸ ਦਿੰਦੀ ਪਈ ਏ। ਜਦੋਂ ਕਿ ਪਹਿਲਾਂ ਇਹੋ ਜਿਹੇ ਮੌਸਮ 'ਚ ਇਹਨਾਂ ਨੇ ਆ ਜਨਰੇਟਰ ਰੱਖਿਆ, ਇਹ ਜਨਰੇਟਰ ਨਾਲ ਵੀ ਸਿੰਚਾਈ ਕਰਦੇ ਸਨ ਤੇ ਖਰਚਾ ਕਾਫੀ ਹੋ ਜਾਂਦਾ ਸੀ। ਤੁਸੀਂ ਆਪ ਹਿਸਾਬ ਲਾ ਲਓ ਵੀ ਜ਼ਿਮੀਂਦਾਰ ਸੋਲਰ ਲਵਾ ਕੇ ਵੀ ਜਨਰੇਟਰ ਤੇ ਤੇਲ ਫੂਕਦਾ ਪਿਆ ਸੀ। ਸੋ ਮੌਸਮ ਜਿਹੜਾ ਬੱਦਲਵਾਈ ਵਾਲਾ ਚੱਲਦਾ ਪਿਆ, ਫਿਰ ਵੀ ਆਪਣੀ ਨੈਸਾ ਦੀ ਮੋਟਰ ਹੈ ਜਿਹੜੀ ਉਹ ਪਰਫਾਰਮੈਂਸ ਵਧੀਆ ਦਿੰਦੀ ਪਈ ਹੈ। ਇਹ 3 ਇੰਚੀ ਦਾ ਇਹਨਾਂ ਦਾ ਆਊਟਲੈਟ ਹੈ ਔਰ ਪਾਣੀ ਦੀ ਪਰਫਾਰਮੈਂਸ ਤੁਹਾਡੇ ਸਾਹਮਣੇ ਨੇ। ਕੀ ਕਹਿਣਾ ਹੈ ਕਿਸਾਨ ਵੀਰ ਦਾ ਸਾਡੀ ਇਸ ਨੈਸਾ ਸੋਲਰ ਸਮਰਸੀਬਲ ਬਾਰੇ, ਉਹਦੀ ਪੂਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਬਣੇ ਰਹੋ ਵੀਡੀਓ ਦੇ ਨਾਲ। ਸੋ ਜੇਕਰ ਤੁਸੀਂ ਵੀ ਸੋਲਰ ਸਿਸਟਮ ਲਵਾਇਆ ਹੈ ਤੇ ਗ੍ਰਿਡ ਵਾਲੀ ਮੋਟਰ ਪਾਈ ਹੈ, ਬੱਦਲਵਾਈ 'ਚ ਟ੍ਰਿਪ ਇਸ਼ੂ ਬਹੁਤ ਜ਼ਿਆਦਾ ਹੈ, ਪਰਫਾਰਮੈਂਸ ਨਹੀਂ ਆਉਂਦੀ, ਤੇ ਤੁਸੀਂ ਵੀ ਨੈਸਾ ਦੀ ਸੋਲਰ ਸਮਰਸੀਬਲ ਮੋਟਰ ਪਾ ਸਕਦੇ ਹੋ, ਤੁਹਾਨੂੰ ਬਹੁਤ ਵਧੀਆ ਪਰਫਾਰਮੈਂਸ ਮਿਲੇਗੀ। ਕਿਸੇ ਵੀ ਪੁਰਾਣੇ ਸੋਲਰ ਸਿਸਟਮ ਦੀ ਸਰਵਿਸ ਵਾਸਤੇ ਤੇ ਨਵਾਂ A grade quality the solar system ਲਵਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਸਤਿ ਸ੍ਰੀ ਅਕਾਲ ਭਾਜੀ। ਭਾਜੀ, ਆਪਾਂ ਇਹ ਪ੍ਰੋਜੈਕਟ ਲਾਇਆ ਸੀਗਾ 2.5 ਸਾਲ ਪਹਿਲਾਂ ਆਪਣਾ ਇਹ ਪਠਾਨਕੋਟ ਦੇ ਨੇੜੇ। ਮੈਂ ਜਗਦੀਪ ਸਿੰਘ, ਪਠਾਨਕੋਟ ਦਾ ਰਹਿਣ ਵਾਲਾ ਕਿਸਾਨ ਹਾਂ। ਆਹ ਪੈਨਲ ਆਪਾਂ ਲਾਏ ਆ ਮੋਨੋ, 450 ਵਾਟ ਦੇ ਪੈਨਲ ਲਾਏ ਹੋਏ ਆ ਤੇ ਸਾਨੂੰ ਥੋੜ੍ਹੀ ਜਿਹੀ ਤੰਗੀ ਆਉਂਦੀ ਪਈ ਸੀ ਗਰਿੱਡ ਵਾਲੀ ਮੋਟਰ ਦੇ ਕਾਰਨ। ਗਰਿੱਡ ਵਾਲੀ ਮੋਟਰ ਦੇ ਕਾਰਨ ਥੋੜ੍ਹੀ ਜਿਹੀ ਤੰਗੀ ਆਉਂਦੀ ਪਈ ਸੀ ਸਾਨੂੰ, ਬੱਦਲਵਾਈ ਦੇ ਵਿੱਚ ਪਾਣੀ ਨਹੀਂ ਸੀ ਦਿੰਦੀ ਉਹ।
ਤੇ ਫਿਰ ਆਪਾਂ ਨੇ ਜ਼ਿਮੀਂਦਾਰਾ ਸੋਲਰ ਨਾਲ ਕੰਟੈਕਟ ਕੀਤਾ। ਉਹਨਾਂ ਦੇ ਕਹਿਣ 'ਤੇ ਆਪਾਂ ਆਹ ਮੋਟਰ ਕੱਢੀ ਹੋਈ ਆ। ਆਹ ਮੋਟਰ ਗਰਿੱਡ ਵਾਲੀ ਸੀ, ਆਹ ਕੱਢ ਕੇ ਆਹ ਰੱਖੀ ਹੋਈ ਹੈ। ਨੈਸਾ ਦੀ ਮੋਟਰ ਆਪਾਂ ਪਾਈ ਆ। 80 ਫੁੱਟ ਡਿਲੀਵਰੀ ਤੇ 60 ਫੁੱਟ ਪਾਣੀ ਦਾ ਲੈਵਲ। ਫ੍ਰੀਕੁਐਂਸੀ ਹੁਣ ਬੱਦਲ ਹਜੇ ਹੈਗੇ ਆ ਫਿਲਹਾਲ, ਹੁਣ ਧੁੱਪ ਥੋੜ੍ਹੀ ਜਿਹੀ ਧੁੱਪ ਨਿਕਲੀ ਆ। ਆਹ ਧੁੱਪ ਨਿਕਲੀ ਆ, ਸੂਰਜ ਦੇਖ ਸਕਦੇ ਹੋ ਤੁਸੀਂ, ਆਹ ਧੁੱਪ ਨਿਕਲੀ ਆ ਹੁਣ। ਤੇ ਪਹਿਲੇ 39 40 ਫ੍ਰੀਕੁਐਂਸੀ 'ਤੇ ਵੀ ਪਾਣੀ ਨਹੀਂ ਸੀ ਮਿਲਦਾ ਸਾਨੂੰ, ਤੇ ਹੁਣ 49 ਫ੍ਰੀਕੁਐਂਸੀ ਹੈ ਇੰਨੇ 'ਤੇ, ਔਰ ਵਧੀਆ ਪਾਣੀ ਚੱਲੀ ਜਾਂਦਾ। ਔਰ ਇਹ ਬੱਦਲਵਾਈ 'ਤੇ ਵੀ 33 ਫ੍ਰੀਕੁਐਂਸੀ 'ਤੇ ਵੀ ਪਾਣੀ ਸਾਨੂੰ ਦੇ ਰਹੀ ਹੈ ਮੋਟਰ। ਆਹ ਪਹਿਲਾਂ ਜਨਰੇਟਰ 'ਤੇ ਆਪਾਂ ਚਲਾਉਂਦੇ ਸੀਗੇ, ਇਹਦਾ ਖਰਚਾ ਬਹੁਤ ਸੀਗਾ। 5 ਦੀ ਮੋਟਰ ਪਾਈ ਹੈ ਆਪਾਂ, ਤੇ 5 ਕਿੱਲੇ ਪੈਲੀ ਇੱਥੇ ਆਪਾਂ ਪੂਰੀ ਵਾਹੀ ਦੀ ਹੈ ਇਹਦੇ ਨਾਲ। ਆਹ ਪਾਣੀ ਦਾ ਦੇਖ ਸਕਦੇ ਹੋ ਤੁਸੀਂ, ਪਾਣੀ ਕਿੰਨਾ 3 ਇੰਚੀ ਭਰ ਕੇ ਪਾਇਆ ਪਿਆ ਪੂਰੀ। ਆਹ ਰਾਏ ਦਿੱਤੀ ਸੀਗੀ ਜ਼ਿਮੀਦਾਰ ਸੋਲਰ ਰਾਜਪੁਰਾ ਭਾਜੀ ਹੁਣਾਂ ਦੇ ਕਹਿਣ 'ਤੇ ਹੀ ਆਪਾਂ ਮੋਟਰ ਪਾਈ। ਆਹ ਤੁਸੀਂ ਦੇਖ ਸਕਦੇ ਹੋ, 480 ਵੋਲਟ ਪੈਨਲਾਂ ਤੋਂ ਆ ਰਹੀ ਹੈ, 334 ਵੋਲਟ ਲੈ ਕੇ ਮੋਟਰ ਚੱਲ ਰਹੀ ਆ, 9 ਐਂਪੀਅਰ ਮੋਟਰ ਲੈ ਰਹੀ ਹੈ 48 ਫ੍ਰੀਕੁਐਂਸੀ 'ਤੇ।